ਅੱਜ ਅਸੀਂ ਖੜ੍ਹੇ ਹਾਂ ਚੱਪੜ ਚਿੜੀ ਦੀ ਉਸ ਯਾਦਗਾਰ 'ਤੇ, ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਥੇ ਜੰਗ ਲੜ ਕੇ ਗੁਰੂ ਗੋਬਿੰਦ ਸਿੰਘ ਤੋਂ ਥਾਪੜਾ ਲੈ ਕੇ ਜਦੋਂ ਫੌਜਾਂ ਇੱਥੇ ਆਈਆਂ ਤਾਂ ਸਰਹੰਦ ਦੇ ਨਵਾਬ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ 'ਚ ਚਿਣਿਆ ਸੀ, ਉਹਦਾ ਬਦਲਾ ਵੀ ਲਿਆ। ਜ਼ੁਲਮ ਦੇ ਖਿਲਾਫ ਲੜਾਈ ਦਾ ਇੱਕ ਪੜਾਅ ਜਿਹੜਾ ਉਹ ਪੂਰਾ ਕੀਤਾ ਤੇ ਪਹਿਲੇ ਸਿੱਖ ਰਾਜ ਦੀ ਸਥਾਪਨਾ ਵੀ ਕੀਤੀ। ਔਰ ਉਹ ਬਾਬਾ ਬੰਦਾ ਸਿੰਘ ਬਹਾਦਰ ਜਿਹਨੇ ਜ਼ਗੀਰਦਾਰੀ ਨੂੰ ਖਤਮ ਕਰਕੇ ਲੈਂਡ ਟੂ the tiller, ਜ਼ਮੀਨ ਹਲ ਵਾਹਕ ਨੂੰ, ਗਰੀਬ ਕਿਸਾਨਾਂ ਨੂੰ ਤੇ ਗਰੀਬ ਲੋਕਾਂ ਨੂੰ ਜ਼ਮੀਨਾਂ ਵੰਡੀਆਂ, ਜਿਹਨੇ ਸਿੱਖੀ ਫਿਲਾਸਫੀ ਨੂੰ ਜ਼ਮੀਨ ਤੇ ਉਤਾਰਨ ਦੇ ਵਿੱਚ ਵੱਡੀ ਭੂਮਿਕਾ ਨਿਭਾਈ। ਅੱਜ ਇੱਥੋਂ ਇੱਕ ਕਾਫਲਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ। ਅੱਜ 2 ਸਤੰਬਰ ਹੈ, 2 ਤੋਂ 30 ਸਤੰਬਰ ਤੱਕ ਪਿੰਡ ਬਚਾਓ ਪੰਜਾਬ ਬਚਾਓ ਸੰਸਥਾ ਦੇ ਵੱਲੋਂ ਗਿਆਨੀ ਕੇਵਲ ਸਿੰਘ, ਜਿਹੜੇ ਸਾਬਕਾ ਜਥੇਦਾਰ ਨੇ ਤਖਤ ਦਮਦਮਾ ਸਾਹਿਬ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਗ੍ਰਾਮ ਸਭਾ ਚੇਤਨਾ ਕਾਫਲਾ। ਇਹ ਕਾਫਲਾ ਪਿੰਡਾਂ ਦੇ ਵਿੱਚ ਜਾਏਗਾ। ਛੋਟੇ ਜ਼ਿਲ੍ਹੇ 'ਚ ਇੱਕ ਦਿਨ ਤਿੰਨ ਤਿੰਨ ਚਾਰ ਚਾਰ ਮੀਟਿੰਗਾਂ ਕਰਦਾ ਤੇ ਵੱਡੇ ਜ਼ਿਲ੍ਹਿਆਂ 'ਚ ਦੋ ਦੋ ਦਿਨ ਲਾਉਂਦਾ ਹੋਇਆ ਲੋਕਾਂ ਨੂੰ ਚੇਤਨ ਕਰਨ ਦੀ ਕੋਸ਼ਿਸ਼ ਕਰੇਗਾ। ਉਹ ਚੇਤਨਾ ਹੈ ਕੀ ਹੈ ਮਾਮਲਾ? ਅਸਲ ਦੇ ਵਿੱਚ ਮਾਮਲਾ ਇਹ ਹੈ ਕਿ ਇਹ ਪੰਜਾਬ ਦਾ ਕਲਚਰ ਹੈ, ਪੰਥ ਦਾ ਕਲਚਰ ਹੈ, ਸਿੱਖੀ ਦੀ ਵਿਚਾਰਧਾਰਾ ਹੈ, ਜਿੱਥੇ ਪੰਚ ਪ੍ਰਧਾਨੀ, ਜਿੱਥੇ ਸੰਗਤ, ਜਿੱਥੇ ਸਮੂਹਿਕ ਸਰਬੱਤ ਖਾਲਸੇ ਦੀਆਂ ਸੰਸਥਾਵਾਂ ਸਿਰਜੀਆਂ ਗਈਆਂ ਕਿਸੇ ਸਮੇਂ। ਪਰ ਪਿੰਡ ਦੇ ਵਿੱਚ ਸੰਵਿਧਾਨਕ ਤੌਰ ਤੇ 73ਵੀਂ ਸੰਵਿਧਾਨਕ ਸੋਧ ਤੋਂ ਬਾਅਦ ਇੱਕ ਬੜੀ ਵੱਡੀ ਸੰਸਥਾ ਜਿਹਨੂੰ ਪਿੰਡ ਦੀ ਗ੍ਰਾਮ ਸਭਾ ਕਿਹਾ ਜਾਂਦਾ, ਉਹ ਸੋਈ ਹੋਈ ਹੈ, ਗੈਰ ਸਰਗਰਮ ਹੈ। ਲੋਕਾਂ ਦੀ ਚੇਤਨਾ ਦੇ ਪੱਧਰ ਦਾ ਹਿੱਸਾ ਨਾ ਹੋਣ ਕਰਕੇ ਉਹ ਗੈਰ ਸਰਗਰਮ ਹੈ। ਗੈਰ ਸਰਗਰਮ ਹੋਣ ਕਰਕੇ ਸਾਡਾ ਜਿਹੜਾ ਪੰਚਾਇਤੀ ਰਾਜ ਸਿਸਟਮ ਹੈ, ਉਹ ਟੋਟਲੀ ਸਟੇਟ ਦਾ ਹਿੱਸਾ ਬਣ ਕੇ ਉਨਾ ਹੀ ਕਰਪਟ ਹੋ ਗਿਆ। ਉਸੇ ਢੰਗ ਦਾ ਲੋਕਾਂ ਨਾਲ ਬੇਇਨਸਾਫੀਆਂ ਵੀ ਕਰਦਾ ਬਹੁਤ ਵੱਡੇ ਮਾਮਲਿਆਂ ਦੇ ਵਿੱਚ। ਇਸੇ ਕਰਕੇ ਪਿੰਡਾਂ ਦਾ ਵਿਕਾਸ ਤੇ ਲੋਕਾਂ ਦਾ ਵਿਕਾਸ ਜਿਹੜਾ ਸੰਭਵ ਨਹੀਂ ਹੈ। ਪੋਲੀਟੀਕਲ ਧਿਰਾਂ ਨੇ ਪਿੰਡਾਂ ਨੂੰ ਪਾਟੋ ਧਾੜ ਕਰਤਾ। ਪਿੰਡ ਧੜੇ ਬੰਦਿਆਂ ਵਿੱਚ ਵੰਡੇ ਹੋਏ ਨੇ। ਵੰਡੇ ਹੋਏ ਧੜੇ ਜਿਹੜੇ ਲੋਕ ਨੇ, ਉਹ ਕਦੇ ਬਹੁਤ ਵੱਡੀਆਂ ਮੂਵਮੈਂਟਾਂ ਨਹੀਂ ਪੈਦਾ ਕਰਦੇ। ਵੰਡੇ ਹੋਏ ਲੋਕ ਕਦੇ ਵਿਜ਼ਡਮ ਨਹੀਂ ਹਾਸਲ ਕਰ ਸਕਦੇ, ਸਿਆਣਪ ਨਹੀਂ ਹਾਸਲ ਕਰ ਸਕਦੇ। ਇਹ ਕਾਫਲੇ ਦਾ ਇਹ ਮੰਤਵ ਹੋਏਗਾ ਕਿ ਲੋਕਾਂ ਦੇ ਵਿੱਚ ਇੱਕ ਚੇਤਨਾ ਦਾ ਪ੍ਰਵਾਹ ਚਲਾਉਣਾ ਕਿ ਗ੍ਰਾਮ ਸਭਾ ਵਰਗੀ ਮੁੱਢਲੀ ਸੰਸਥਾ, ਜਿਹਨੂੰ ਪਿੰਡ ਦੀ ਪਾਰਲੀਮੈਂਟ ਵੀ ਕਿਹਾ ਜਾਂਦਾ, ਉਹ ਕੀ ਹੈ। ਅਜੇ ਤੱਕ ਬਹੁਤ ਸਾਰੇ ਲੋਕ ਸਵਾਲ ਪੁੱਛਦੇ ਨੇ, ਗ੍ਰਾਮ ਸਭਾ ਕੀ ਹੈ, ਇਹ ਕਿਵੇਂ ਚੁਣੀ ਜਾਂਦੀ ਹੈ, ਇਹ ਕਿਤੇ ਰਜਿਸਟਰਡ ਹੁੰਦੀ ਹੈ, ਕੌਣ ਇਹਨੂੰ ਬਣਾਉਂਦਾ ਹੈ? ਹਜੇ ਮੁੱਢਲੇ ਤੌਰ ਤੇ ਪੰਜਾਬੀ 30 ਸਾਲਾਂ ਤੋਂ ਬਾਅਦ ਵੀ, ਕਿਉਂਕਿ 24 ਅਪ੍ਰੈਲ 1993 ਨੂੰ ਇਹਦਾ ਨੋਟੀਫਿਕੇਸ਼ਨ ਹੋ ਗਿਆ ਸੀ, 31ਵਾਂ ਸਾਲ ਲੱਗ ਗਿਆ, ਉਹਦੇ ਵਿੱਚ ਵੀ ਅਜੇ ਤੱਕ ਗ੍ਰਾਮ ਸਭਾ ਦਾ ਪਤਾ ਨਹੀਂ ਤੇ ਉਸੇ ਲੈਵਲ ਤੇ ਗੱਲ ਕਰ ਰਹੇ ਨੇ। ਗ੍ਰਾਮ ਸਭਾ ਸਥਾਈ ਸੰਸਥਾ ਹੈ ਤੇ ਇਹ ਸੰਸਥਾ ਜਿਹੜੀ ਹੈ ਲਗਾਤਾਰ ਹਰ ਮੈਂਬਰ ਜਿਹੜਾ ਵੋਟਰ ਹੈ ਉਹ ਇਹਦਾ ਪੱਕਾ ਮੈਂਬਰ ਹੈ। ਇਹ ਨਾ ਚੁਣੀ ਜਾ ਸਕਦੀ ਹੈ ਤੇ ਨਾ ਇਹਨੂੰ ਕੋਈ ਰੱਦ ਕਰ ਸਕਦਾ। ਅੱਜ ਪੰਚਾਇਤਾਂ ਭੰਗ ਹੋਈਆਂ ਹੋਈਆਂ ਨੇ, ਪ੍ਰਬੰਧਕ ਲੱਗੇ ਨੇ, ਪਰ ਗ੍ਰਾਮ ਸਭਾ ਨੂੰ ਭੰਗ ਕੋਈ ਨਹੀਂ ਕਰ ਸਕਦਾ ਕਿਉਂਕਿ ਇਹ ਸੰਵਿਧਾਨਕ ਸੰਸਥਾ ਹੈ। ਇਸ ਲਈ ਅੱਜ ਵੀ ਜਿੰਨੇ ਪਿੰਡਾਂ ਦੇ ਫੈਸਲੇ ਨੇ ਉਹ ਗ੍ਰਾਮ ਸਭਾ ਰਾਹੀਂ ਹੋਣੇ ਚਾਹੀਦੇ ਨੇ, ਨਾ ਕਿ ਪ੍ਰਬੰਧਕਾਂ ਰਾਹੀਂ, ਅਫਸਰਾਂ ਰਾਹੀਂ, ਕਿਸੇ ਪੋਲੀਟੀਕਲ ਲੀਡਰਾਂ ਰਾਹੀਂ।
ਤੇ ਜੇ ਅੱਗੇ ਪੰਚਾਇਤੀ ਚੋਣਾਂ ਆਉਣਗੀਆਂ, ਜਿੰਨੇ ਵੀ ਸਵਾਲ ਨੇ ਗ੍ਰਾਮ ਸਭਾ ਦੇ ਸਾਹਮਣੇ, ਜਿੰਨੇ ਸਵਾਲ ਹੋਣਗੇ ਪਿੰਡ ਦੇ, ਪਿੰਡ ਦੀ ਪ੍ਰਾਪਰਟੀ ਦਾ ਕੀ ਕਰਨਾ ਹੈ, ਸ਼ਾਮਲਾਟ ਕਿਵੇਂ ਗੱਲ ਕਰਨੀ ਹੈ, ਔਰ ਜਿੰਨੇ ਵੀ ਕੇਸ ਪੰਜਾਬ 'ਚ ਚੱਲ ਰਹੇ ਨੇ, ਮੰਨ ਲਓ ਕਾਨੂੰਨ ਇਹ ਕਹਿੰਦਾ, ਕਾਨੂੰਨ ਕਹਿੰਦਾ ਕਿ ਪੰਜਾਬ ਦੀ ਸ਼ਾਮਲਾਟ ਜਿਹੜੀ ਹੈ ਉਹ 1/3 ਦਲਿਤਾਂ ਨੂੰ ਮਿਲਣੀ ਚਾਹੀਦੀ ਹੈ, ਆਪਣੇ ਢੰਗ ਨਾਲ ਉਹਨਾਂ ਨੂੰ ਉੱਥੇ ਖੇਤੀ ਕਰਨ ਦਾ ਹੱਕ ਹੈ, ਬੋਲੀ ਉਹੀ ਦੇ ਸਕਦੇ ਨੇ। ਪਰ ਗ੍ਰਾਮ ਸਭਾ ਵਰਗੀ ਸੰਸਥਾ ਹੋਣ ਦੇ ਬਾਵਜੂਦ ਕਿਉਂ ਨਹੀਂ ਮਿਲ ਰਿਹਾ ਇਹ ਹੱਕ? ਕਿਉਂ ਜਾਤ ਪਾਤ ਅੱਜ ਵੀ ਪਿੰਡਾਂ ਦੇ ਵਿੱਚ ਉਸੇ ਤਰ੍ਹਾਂ ਖੜੀ ਹੈ? ਕਿਉਂ ਇਹ ਸਾਰੇ ਮਾਮਲੇ ਇਸ ਤਰੀਕੇ ਦੇ ਨਾਲ ਅਜੇ ਨਜਿੱਠੇ ਨਹੀਂ ਗਏ 77 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ? ਇਹ ਕਿਸੇ ਨੇ ਨਹੀਂ ਕਰਨਾ। ਹੁਕਮਰਾਨ ਇਹ ਚਾਹੁੰਦਾ, ਬਿਊਰੋਕਰੇਟ ਇਹ ਚਾਹੁੰਦਾ ਕਿ ਇਹ ਸੰਸਥਾ ਸਰਗਰਮ ਨਾ ਹੋਵੇ। ਜੇ ਸੰਸਥਾ ਸਰਗਰਮ ਹੁੰਦੀ ਹੈ, ਕੇਂਦਰ ਔਰ ਪੰਜਾਬ ਦੀਆਂ ਜਿੰਨੀਆਂ ਸਕੀਮਾਂ ਨੇ ਉਹਨਾਂ ਦੇ ਲਾਭਪਾਤਰੀਆਂ ਦੇ ਸਾਰਿਆਂ ਦੀ ਨਿਸ਼ਾਨਦੇਹੀ ਜੇ ਗ੍ਰਾਮ ਸਭਾ 'ਚ ਹੁੰਦੀ ਹੈ, ਜਿਹੜੀ ਕਿ ਹੋਣੀ ਚਾਹੀਦੀ ਹੈ, ਹੋਣ ਲੱਗ ਜੇ, ਤਾਂ ਇੱਕ ਜਵਾਬਦੇਹੀ ਹੋਏਗੀ। ਔਰ ਉਹ ਜਵਾਬਦੇਹੀ ਜਿਵੇਂ ਸਾਡੇ ਨਹੀਂ ਹੋ ਰਹੀ ਦੇਸ਼ ਦੇ ਵਿੱਚ, ਜਿਵੇਂ ਤਕਲੀਫ 'ਚ ਨੇ ਪੰਜਾਬ ਦੇ ਲੋਕ ਵੱਖ-ਵੱਖ ਮਾਮਲਿਆਂ ਦੇ ਵਿੱਚ, ਤਕਲੀਫ 'ਚ ਕਿਵੇਂ ਨੇ? ਕਿਉਂਕਿ ਵਿਧਾਨ ਸਭਾਵਾਂ ਦਾ ਸੈਸ਼ਨ 2 ਦਿਨ ਹੁੰਦਾ, 3 ਦਿਨ ਹੁੰਦਾ, 1 ਦਿਨ ਹੁੰਦਾ, MLA ਨੂੰ ਵੀ ਕੋਈ ਉੱਥੇ ਬੋਲਣ ਦਾ ਹੱਕ ਨਹੀਂ ਹੁੰਦਾ ਤੇ ਕਾਰਜਪਾਲਕਾ ਆਪਣੀ ਮਨਮਰਜ਼ੀ ਕਰਦੀ ਹੈ ਐਜ ਏ ਚੀਫ ਮਿਨਿਸਟਰ ਜਾਂ ਮਿਨਿਸਟਰ। ਉਸੇ ਤਰ੍ਹਾਂ ਕੇਂਦਰ ਦੇ ਵਿੱਚ ਵੀ ਉਹੀ ਗੱਲਾਂ ਹੋ ਜਾਂਦੀਆਂ ਨੇ, ਉਸੇ ਤਰੀਕੇ ਨਾਲ ਗੱਲ ਚੱਲ ਰਹੀ ਹੈ। ਤੇ ਪਿੰਡ ਦੀ ਪਾਰਲੀਮੈਂਟ ਜਾਂ ਪਿੰਡ ਦੀ ਵਿਧਾਨ ਸਭਾ ਗ੍ਰਾਮ ਸਭਾ ਹੈ। ਜੇ ਗ੍ਰਾਮ ਸਭਾ ਕੁਝ ਨਹੀਂ ਕੰਮ ਕਰਦੀ ਤਾਂ ਪੰਚਾਇਤ ਤੇ ਸਰਪੰਚਾਂ ਨੂੰ ਵੀ ਐਕਸਪਲੋਇਟ ਕੀਤਾ ਜਾਂਦਾ ਉੱਪਰੋਂ, ਉਹਨਾਂ ਦਾ ਵੀ ਸ਼ੋਸ਼ਣ ਹੁੰਦਾ। ਜੇਕਰ ਉਹ ਸਹੀ ਅਰਥਾਂ ਦੇ ਵਿੱਚ ਆਗੂ ਬਣਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਵੀ ਇਹ ਸਮਝਦਾਰੀ ਦਾ ਹਿੱਸਾ ਬਣਾਉਣਾ ਪਏਗਾ ਕਿ ਗ੍ਰਾਮ ਸਭਾ ਸਾਡੀ ਬੁਨਿਆਦੀ ਸੰਸਥਾ ਹੈ ਤੇ ਬੁਨਿਆਦੀ ਸੰਸਥਾ ਨੂੰ ਧਿਆਨ 'ਚ ਰੱਖ ਕੇ ਉਹਨਾਂ ਮਤਿਆਂ ਰਾਹੀਂ ਹੀ ਸਾਨੂੰ ਅੱਗੇ ਵਧਣਾ ਪਊਗਾ। ਜੇ ਪੰਚਾਇਤਾਂ ਗ੍ਰਾਮ ਸਭਾ ਰਾਹੀਂ ਆਪਣਾ ਕੰਮ ਕਰਨ ਲੱਗ ਜਾਣ ਤਾਂ ਸਰਪੰਚ ਤੇ ਪੰਚ ਦੀ ਹਵਾ ਵੱਲ ਕੋਈ ਨਹੀਂ ਝਾਕ ਸਕਦਾ। ਔਰ ਜਿੰਨੀ ਕਿ ਸਮਝ ਇਹ ਆਏਗੀ ਤਾਂ 13,000 ਤੋਂ ਵੱਧ ਸਰਪੰਚ, 97,000 ਦੇ ਕਰੀਬ ਪੰਚ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ 1 ਲੱਖ ਨੁਮਾਇੰਦਾ ਜਿਹੜਾ ਉਹ ਜੇ ਲੋਕਾਂ ਦਾ ਰੀਅਲ ਲੀਡਰ ਬਣ ਜੇ ਗ੍ਰਾਮ ਸਭਾ ਨੂੰ ਸਰਗਰਮ ਕਰਕੇ, ਤਾਂ ਪੰਜਾਬ ਦੀ ਹੋਣੀ ਬਦਲ ਸਕਦੀ ਹੈ। ਪੋਲੀਟੀਕਲ ਧਿਰਾਂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬੰਦ ਹੋ ਗਿਆ, ਉੱਠ ਚੁੱਕਿਆ ਟੋਟਲੀ ਸਾਰੀਆਂ ਪਾਰਟੀਆਂ ਚੋਂ। ਲੋਕ ਕਹਿੰਦੇ ਨੇ ਲੀਡਰ ਕਿੱਥੋਂ ਆਉਣਗੇ? ਲੀਡਰ ਇਸ ਪ੍ਰੈਕਟਿਸ ਚੋਂ ਆਉਣਗੇ, ਇੱਥੋਂ ਸੰਸਥਾ ਤੋਂ ਚੱਲਣਗੇ। ਔਰ ਜਦੋਂ ਹੇਠੋਂ ਲੋਕ ਆਪ ਆਪਣੀ ਕਾਮਨ ਸਿਆਣਪ ਦੇ ਵਿੱਚੋਂ ਲੀਡਰਸ਼ਿਪ ਲੈ ਕੇ ਆਉਣਗੇ ਤਾਂ ਅੱਗੇ ਨੂੰ ਇਹ ਗੱਲ ਵਧੇਗੀ ਔਰ ਕੱਲ੍ਹ ਨੂੰ ਲੀਡਰ ਫਿਰ ਅਸੈਂਬਲੀ ਲਈ ਵੀ, ਫਿਰ ਪਾਰਲੀਮੈਂਟ ਲਈ ਵੀ, ਫਿਰ ਬਾਕੀਆਂ ਲਈ ਵੀ ਲੀਡਰ ਮਿਲਣੇ ਸ਼ੁਰੂ ਹੋ ਜਾਣਗੇ, ਕਿਉਂਕਿ ਇੱਕ ਟ੍ਰੇਨਿੰਗ ਚੋਂ ਆਉਣਗੇ, ਇੱਕ ਸਮਝਦਾਰੀ ਦੇ ਵਿੱਚੋਂ ਆਉਣਗੇ। ਇਸੇ ਕਰਕੇ ਬੇਹੱਦ ਜ਼ਰੂਰੀ ਚੀਜ਼ ਹੈ ਪੰਜਾਬ ਦੇ ਪਿੰਡ ਪਿੰਡ ਜਾਣਾ। ਸਾਨੂੰ ਕਬਾਇਲੀ ਖੇਤਰਾਂ ਤੋਂ ਸਿੱਖਣਾ ਚਾਹੀਦਾ। ਸੰਗਤ ਸਾਡੇ ਵਿਰਸੇ ਦਾ ਹਿੱਸਾ ਹੈ, ਗ੍ਰਾਮ ਸਭਾ ਵੀ ਇੱਕ ਸੰਗਤ ਦਾ ਰੂਪ ਹੈ। ਸੰਗਤ 'ਚ ਬੈਠ ਕੇ ਕੀਤੇ ਜਾਣ ਵਾਲੇ ਫੈਸਲੇ ਨੇ ਜਿਹੜੇ ਜਦੋਂ ਹੋਣ ਲੱਗੇ ਤਾਂ ਪਿੰਡ ਦਾ ਸਕੂਲ, ਪਿੰਡ ਦੀ ਡਿਸਪੈਂਸਰੀ, ਕੋਆਪਰੇਟਿਵ ਸੁਸਾਇਟੀ, ਪਿੰਡ ਦੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ। ਸੰਸਥਾਵਾਂ ਉਹ ਪਿੱਲਰ ਹੁੰਦੀਆਂ ਨੇ ਜਿਹਦੇ ਤੇ ਤੁਹਾਡਾ ਜੀਵਨ ਨਿਰਧਾਰਤ ਹੁੰਦਾ ਖੜਾ ਹੈ। ਔਰ ਦੁਨੀਆ ਦੇਸ਼ ਦੇ ਵਿੱਚ ਸਰਕਾਰਾਂ ਆਪਣੀਆਂ ਸੰਸਥਾਵਾਂ ਕਮਜ਼ੋਰ ਕਰਨ ਲੱਗ ਗਈਆਂ, ਪਰ ਲੋਕਾਂ ਨੂੰ ਆਪਣੀਆਂ ਸੰਸਥਾਵਾਂ ਹੇਠੋਂ ਮਜ਼ਬੂਤ ਕਰਨੀਆਂ ਪੈਣਗੀਆਂ। ਇਸ ਕਾਫਲੇ ਦਾ ਇਹ ਮਕਸਦ ਹੈ ਤੇ ਇਹ ਮਕਸਦ ਦੇ ਵਿੱਚ ਕਿੰਨਾ ਕਾਮਯਾਬ ਹੁੰਦਾ ਔਰ ਇਹ ਤੁਰਿਆ ਹੋਇਆ ਕਾਫਲਾ ਲੋਕਾਂ ਨਾਲ ਜਿਹੜਾ ਸੰਵਾਦ ਰਚਾਊਗਾ ਤੇ ਉਹ ਸੰਵਾਦ ਚੋਂ ਕੀ ਨਿਕਲਦਾ ਇੱਕ ਮਹੀਨੇ ਬਾਅਦ ਪਤਾ ਲੱਗੇਗਾ। ਪਰ ਅਜੇ ਕਾਫਲੇ ਦੀ ਅਪੀਲ ਇਹ ਹੈ ਕਿ ਪਿੰਡ ਪਿੰਡ ਜਿੱਥੋਂ ਦੀ ਉਹ ਲੰਘੇਗਾ, ਉੱਥੇ ਕਾਫਲੇ ਦੀ ਮਦਦ ਲਈ, ਉੱਥੇ ਕਾਫਲੇ ਦੇ ਸਹਿਯੋਗ ਦੇ ਲਈ ਇੱਕ ਲਗਾਤਾਰ ਉਹਨਾਂ ਦੀ ਅਪੀਲ ਤੇ ਪਹਿਰਾ ਦੇਣ ਦੀ ਲੋੜ ਹੈ। ਔਰ ਲੋਕਾਂ ਦੇ ਵਿੱਚ ਇੱਕ ਚੇਤਨਾ ਦਾ ਪ੍ਰਚਾਰ, ਚੇਤਨਾ ਦਾ ਪ੍ਰਵਾਹ ਤੇ ਗ੍ਰਾਮ ਸਭਾ ਬਾਰੇ ਜਾਣਕਾਰੀ ਤੇ ਪੰਚਾਇਤੀ ਚੋਣਾਂ ਦੇ ਵਿੱਚ ਸਰਬਸੰਮਤੀ ਤੋਂ ਲੈ ਕੇ ਕਿਵੇਂ ਉਹ ਸਾਰਾ ਢਾਂਚਾ ਦੁਬਾਰਾ ਮੁੜ ਬਹਾਲੀ ਦਾ ਢਾਂਚਾ ਬਣਨਾ ਚਾਹੀਦਾ, ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਔਰ ਤੁਸੀਂ ਦੇਖਦੇ ਰਹੋ ਪੁਲਾਂਘ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।